ਲੋਪੋ ਵਾਲਾ ਛੋਟਾ ਮਨ।
ਕਰੀਏ ਵੀਰੇ ਮੈਚ ਸ਼ੁਰੂ ਜਲਦੀ ਦੇ ਨਾਲ Final match. Jagdev Singh ji Jhalli Canada ਤੇ ਨਾਲ ਸਵਰਗੀ ਸ਼ਿਵਚਰਨ ਜੀ, ਉਹਨਾਂ ਵੱਲੋਂ ਪਹਿਲੀ ਰੇਡ ਪੰਜ ਸੌ ਦਾ ਨੰਬਰ, ਪਹਿਲਾ ਨੰਬਰ ਕਹਿੰਦੇ ਪੰਜ ਸੌ ਦਾ ਹੋਵੇਗਾ। ਜਾਫੀ ਨੇ ਜੱਫਾ ਲਾਤਾ ਜਾਫੀ ਨੂੰ ਤੇ ਰੇਡਰ ਨੰਬਰ ਲੈ ਗਿਆ ਰੇਡਰ ਨੂੰ। ਕਾਲੇ ਹੁਣੀ ਵੀਰ ਹੈ ਸਾਡੇ ਨੀਲਾ ਫੇਰੂ ਰਾਈ, ਕਾਲੇ ਨੇ ਆਪਣੇ ਸਮੇਂ 'ਚ ਤਕੜੀ kabaddi ਖੇਡੀ ਹੈ।
ਲੋਪੋ ਵਾਲਾ ਛੋਟਾ ਮਨ,
ਸੌ ਲੱਗੇ ਸਾਡਾ ਮੈਚ ਲੱਗੂਗਾ।
ਇੱਕ ਵਾਰੀ ਤਾੜੀਆਂ ਮਾਰ ਦਿਓ ਜੀ।
ਤਾੜੀਆਂ ਕਿਹਨੇ ਮਾਰ ਰਹੀਆਂ?
ਸਾਨੂੰ ਬਾਈ ਗਰਾਊਂਡ ਦੀ ਸਹੁੰ ਲੱਗੇ, ਸਾਡਾ ਮੈਚ ਲੱਗੂਗਾ।
ਇੱਕ ਵਾਰੀ ਤਾੜੀਆਂ ਮਾਰ ਦਿਓ ਜੀ।
ਮੈਚ ਚੋਟੀ ਦਾ ਲੱਗੇਗਾ।
ਉਧਰ ਗੁਰਮਨ ਲੰਮਾ ਤੇ ਜੋਤ ਲੰਮਾ ਸਾਡਾ ਵੀਰ ਲਾਈਵ ਜੁੜਿਆ ਹੋਇਆ, ਧੰਨਵਾਦ ਹੈ। ਜਗਦੇਵ ਸਿੰਘ ਜੀ ਝੱਲੀ ਹੋਣਾ ਵੱਲੋਂ, ਸ਼ਿਵਕਰਨ ਹੋਣਾ ਵੱਲੋਂ ਵੱਡੇ ਮਾਣ ਪਿਆਰ ਹੋਣਗੇ। ਲਓ ਪਹਿਲੀ ਰੇਡ ਪਾਉਣ ਦੇ ਲਈ ਨੌਜਵਾਨ ਖਿਡਾਰੀ ਕਹਿੰਦੇ ਗੁਰਪ੍ਰੀਤ ਨਾਮ ਹੈ।
ਆਓ ਮੁੰਡਾ ਕਹਿੰਦੇ ਠੀਕਰੀ ਵਾਲੀ ਆ ਗੁਰਪ੍ਰੀਤ kabaddi ਪਾ ਰਿਹਾ ਹੈ। ਚਾਰ ਜਾਫੀ ਤਿਆਰ ਬਰ ਤਿਆਰ ਹੈ। ਆਓ ਚਾਰਾਂ ਜਾਫੀਆਂ ਦੇ ਵਿੱਚੋਂ ਮੁੰਡਾ ਕਹਿੰਦੇ ਖਾਰੇ ਵਾਲਾ, ਬੱਲੇ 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 ਬੱਲੇ, ਵਿੱਕੀ ਤੇ ਗੁਰਪ੍ਰੀਤ, ਗੁਰਪ੍ਰੀਤ ਤੇ ਵਿੱਕੀ। ਆਓ ਕਾਕੇ ਖਾ ਗਏ, ਪੜਾਕੇ ਪੈ ਗਏ, ਧਰਤੀ ਏ achharwal ਪਿੰਡ ਦੀ। ਆਓ ਬੱਲੇ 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 ਬੱਲੇ,
ਵਾਹ ਖਾਰੇ ਵਾਲਿਆ, ਵਾਹ ਖਾਰੇ ਵਾਲਿਆ, ਵਿੱਕੀ ਕਹਿੰਦੇ ਖਾਰੇ ਵਾਲਾ ਸ਼ਕਤੀਮਾਨ ਦਾ ਪੇਂਡੂ ਆ ਪੰਜ ਸੌ ਰੁਪਿਆ। ਬਿੱਟੂ ਗਿੱਲ, ਗੋਲਡੀ ਢੀਂਡਸਾ ਨਾਲ ਬੋਗਾ ਗਿੱਲ ਤੇ ਜਗਦੇਵ ਢਿੱਲੀ ਉਹਨਾਂ ਵੱਲੋਂ, ਸ਼ਿਵਕਰਨ ਪਰਿਵਾਰ ਵੱਲੋਂ ਵੀ ਬਹੁਤ ਸਾਰੇ ਯੋਗਦਾਨ ਆਏ ਆ। ਲਓ ਭੀਮ ਭੀਮ ਰੇਡ ਪਾ ਰਿਹਾ। ਮਾਣੂ ਕੇ ਗਿੱਲਾਂ ਵਾਲੇ ਜਾਫੀ ਜਿੰਨੇ ਵੀ ਜੱਫੇ ਲਾਉਂਦੇ ਆ।
ਆਓ ਕਲਿਆਣਾ ਵਾਲਾ, ਕਲਿਆਣਾ ਵਾਲਾ ਨਿੱਕੂ ਕਹਿੰਦੀ ਹੈ ਦੁਨੀਆ, ਆਓ ਨਿੱਕੂ ਜੱਫਾ ਲਾ ਗਿਆ। ਇੱਕ ਇੱਕ ਰੇਡ ਪਈ ਤੇ ਦੋਨੇ ਪਾਸੇ ਜੱਫਾ ਲਾ ਗਿਆ। ਆਹ ਰੇਡ ਤੇ ਕੀ ਨਵੇੜੇ ਹੁੰਦੇ ਆ, ਇੱਕ ਦਾ ਝਾਕਾ ਦੂਜੇ ਦਾ ਪਟਾਕਾ।
ਇੱਕ ਦਾ ਪਟਾਕਾ, ਉਧਰ ਜੱਗੇ ਨੇ ਜੱਫਾ ਲਾ ਦਿੱਤਾ ਹੈ, ਉਧਰ ਗੜੀ ਮੀਨੀਆ ਚਰਨ ਨਾਲ ਪਿੰਦਰ ਲੱਖਾ ਮੀਨੀਆ ਤੇ ਨਾਲ ਪਿੰਦਰੀ ਵਰਗੇ ਬੂਟੇ ਵਰਗੇ ਐਲਾਨ ਕਰਵਾਉਂਦੇ ਆ ਵੀ ਮਾਣੂਕਿਆਂ ਵਾਲੇ ਜਿੰਨੇ ਵੀ ਜੱਫੇ ਲਾਉਣਗੇ ਉਨੀ ਪੰਜ ਪੰਜ ਸੌ ਰੁਪਇਆ ਹਜ਼ਾਰ ਹਜ਼ਾਰ ਹੀ ਕਰਦੇ, ਯਾਨੀ Final match ਹੈ, ਇੱਕ ਇੱਕ ਹਜ਼ਾਰ ਦੇ
ਆਓ ਗੱਲ ਕਹਿੰਦੇ ਹਜ਼ਾਰਾਂ ਤੇ ਪੁੱਜ ਗਈ ਹੈ, ਗੱਲ ਹਜ਼ਾਰਾਂ ਤੇ ਪੁੱਜ ਗਈ ਹੈ। ਰੇਡ ਪੈ ਗਈ ਹੈ, ਜਾਫੀ ਕਹਿੰਦੇ ਚਾਰ ਤਿਆਰ ਬਰ ਤਿਆਰ ਹੈ। ਗਗਨ ਕੈਨੇਡਾ, ਸੇਵਰ ਯੂ ਐਸ ਏ ਕੁਰੜ ਤੇ ਨਾਲ ਕੁਲਵਿੰਦਰ ਧਾਲੀਵਾਲ। ਇਹ ਵੀਰ ਕਹਿੰਦੇ ਜਿਹੜਾ ਜਾਫੀ ਜੱਫਾ ਲਾਵੇਗਾ
ਆਹ ਰੇਡ ਕਹਿੰਦੇ ਪੰਜ ਸੌ ਦੀ, ਪੰਜ ਸੌ ਦੀ ਜਗਦੇਵ ਢਿੱਲੀ ਵੱਲੋਂ, ਨਹੀਂ ਰੇਡਰ ਦਾ ਨਹੀਂ ਜਾਫੀ ਦਾ। ਆਓ ਕਹਿੰਦੇ ਕੈਨੇਡਾ ਵਾਲੇ ਭਰਾਵਾਂ ਵੱਲੋਂ ਆਹ ਰੇਡ ਪੰਜ ਸੌ ਦੀ ਪਈ ਆ। ਵਾਹ ਨਾਯਨਾ ਕਲਿਆਣਾ ਵਾਲਿਆ, ਨਹੀਂ ਰੀਸਾਂ ਤੇਰੀਆਂ।
ਉਧਰ ਰੇਡ ਕੋਈ ਕਹਿੰਦਾ ਦੋਨਾਂ ਪਾਸੋਂ, ਬਾਈ ਕਹਿੰਦਾ ਮੁੜਿਆ ਹੀ ਨਹੀਂ ਕੋਈ। ਪੰਜ ਸੌ ਹੋਣਾ ਬਿੱਟੂ ਗਿੱਲ, ਗੋਲਡੀ ਢੀਂਡਸਾ, ਬੋਗਾ ਗਿੱਲ, ਉਹਨਾਂ ਵੱਲੋਂ ਪੰਜ ਸੌ। ਲੈ ਵੀ ਬਾਈ ਤਾਜੇ ਤੱਕ ਗੋਪੀ ਪੁੱਜਦਾ ਕਰ ਦਈਏ, ਪੈਂਦੀ ਰੇਡ ਕਰੀ ਗੱਲ ਮੇਰਾ।
ਆਓ ਸਾਹਮਣੇ ਰੇਡ ਪੈ ਗਈ ਹੈ। ਮੁੰਡਾ ਕਹਿੰਦੇ kabaddi ਪੌਲੀ ਤਿਆਰ ਬਰ ਤਿਆਰ ਹੈ। ਆਓ ਭੀਮ kabaddi ਪਾ ਰਿਹਾ ਹੈ, ਦੁੱਬਲੀ ਵਾਲੇ ਦੇ ਚਰਚੇ ਹੈ। ਸਾਹਮਣੇ ਰੇਡ ਪੈ ਗਈ ਤੇ ਚਾਰ ਜਾਫੀ ਕਹਿੰਦੇ ਤਿਆਰ ਬਰ ਤਿਆਰ ਹੈ। Final ਮੈਚ ਖੇਡਿਆ ਜਾ ਰਿਹਾ ਹੈ ਕਿ ਫੈਸਲੇ ਜਿੱਤਦੇ ਅਧੂਰੇ ਨਹੀਂ ਉਹ ਰਹਿਣਗੇ। Final ਮੈਚ ਮਿੱਤਰੋ ਪੜਾਕੇ ਪੂਰੇ ਪੈਣਗੇ। ਮਾਰਦੇ ਨੇ ਡੰਗ ਗੜੋਏ ਜਾਂ ਮੜੱਪ ਵੀ, ਨਿਕਲਣਗੇ ਨਾਗਾਂ ਚੋਂ ਖੜੱਬੇ ਸੱਪ ਬਈ, ਲੰਗਿਆ ਉਹਦਾ ਸੱਚ ਕਹਿ ਗਿਆ।
ਆਓ ਦੇਖਾਂਗੇ ਚੱਕ ਭਾਈ ਕੇ ਦਾ ਕੱਪ ਕੌਣ ਲੈ ਗਿਆ। ਆਓ ਪੰਜ ਸੌ ਰੁਪਿਆ ਆ ਜਗਦੇਵ ਸਿੰਘ ਜੀ ਝੱਲੀ ਕੈਨੇਡਾ। ਹੈਲੋ ਲਓ ਰੇਡ ਕਹਿੰਦੇ ਖੇਡ ਮੈਦਾਨ ਦੇ ਵਿੱਚ ਚੰਨਾ ਵਾਲੋ ਜੱਸਾ ਆ ਗਿਆ, ਗਰਾਊਂਡ ਕਲੀਅਰ ਕਰ ਲਈਏ। ਪੀਤੇ ਥੋੜਾ ਪਿੱਛੇ ਹੋ ਜਾਓ ਮੇਰਾ ਭਰਾ। ਸਾਰਿਆਂ ਨੂੰ ਬਹੁਤ ਵੱਡੀ ਮੁਬਾਰਕਬਾਦ ਹੈ, Final ਮੈਚ ਖੇਡਿਆ ਜਾ ਰਿਹਾ ਹੈ, ਬਹੁਤ ਬਹੁਤ ਧੰਨਵਾਦ।
ਲਓ ਮੁੰਡਾ ਕਹਿੰਦੇ ਅਮਨਾ ਇਹ ਚੰਦਾ ਵਾਲਾ kabaddi ਪਾ ਰਿਹਾ ਹੈ। ਚਾਰ ਜਾਫੀ ਤਿਆਰ ਬਰ ਤਿਆਰ ਹੈ। ਸੀਪੇ ਦਾ ਚੱਕ ਭਾਈ ਕਾ ਪੈਂਦਾ ਮੇਰੇ ਮਿੱਤਰੋ, ਆਓ ਗੋਰੇ ਦੀਆਂ ਗੱਲਾਂ ਹੁੰਦੀਆਂ ਸਾਹਮਣੇ, ਪਰ ਮੁੰਡਾ ਕਹਿੰਦੇ ਅਮਨਾ ਚੰਦਾ ਵਾਲਾ ਤਗੜੇ ਨੰਬਰ ਦਾ ਵਾਅਦਾ ਕਰਦਾ ਹੋਇਆ। ਅਗਲੀ ਰੇਡ ਪਾਉਣ ਦੇ ਲਈ ਤਾਜਾ ਕਹਿੰਦੇ ਚੱਕ ਭਾਈ ਕੇ ਵਾਲਾ ਵਧਿਆ ਹੋਇਆ। ਵੱਡੇ ਐਲਾਨ ਹੋਇਆ ਕਿ ਚੱਕ ਭਾਈ ਕੇ ਵਾਲੇ ਤਾਜੇ ਨੂੰ ਵੱਡੀ ਗੱਡੀ ਦਿੱਤੀ ਜਾਣੀ ਹੈ, ਵੱਡੀ ਗੱਡੀ ਦਿੱਤੀ ਜਾਣੀ ਹੈ। ਨਵੇਂ ਪਲੇਅਰ ਆਏ ਇਸ ਇਲਾਕੇ ਦਾ ਮਾਣ ਨੇ, ਆਓ ਦਿਲੋਂ ਦਬਾਵਾਂ ਨੇ,
ਆਓ ਦਿਲੋਂ ਦਬਾਵਾਂ ਨੇ। ਲੈ ਵੀ ਗਣੀ ਮੁਬਾਰਕਾਂ, ਮੁਬਾਰਕਾਂ ਭਰਾ ਤੁਹਾਨੂੰ ਸਾਰਿਆਂ ਨੂੰ ਮੁਬਾਰਕ ਹੈ। ਐਂਡ ਕਹਿੰਦੇ ਗੱਲਾਂ ਬਾਤਾਂ ਜਿਹੜੀਆਂ ਟਿਕਾਣੇ ਆ। ਐਂਡ ਕਹਿੰਦੇ Bittu Gill Toronto, Goldy Dhindsa Toronto, Boga Gill Canada, Toronto ਵਾਲੇ ਕਹਿੰਦੇ ਆ ਵੀ ਵੱਡੇ ਮਾਣ ਬਖਸ਼ੇ ਜਾ।
ਹੈਲੋ, ਬਹੁਤ ਬਹੁਤ ਧੰਨਵਾਦ। ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਸਾਊਂਡ ਗੱਬਰ ਦੀ ਲੱਗੀ ਐਨ, ਗੱਲ ਕਹਿੰਦੇ ਜਮਲੇ ਦੀ ਤੁੰਬੀ ਵਾਂਗੂ ਵੱਜਦੀ ਹੈ।
ਥੋੜਾ ਲਾਈਵ ਚੱਲ ਰਿਹਾ ਜੀ, ਥੋੜਾ ਥੋੜਾ ਪਿੱਛੇ ਆ ਰਹੀ ਇੱਥੇ, ਪਲੀਜ਼ ਗਰਾਊਂਡ ਕਲੀਅਰ ਕਰ ਦਈਏ, ਸਾਰਿਆਂ ਦੇ ਨਾਮ ਬੋਲਾਂਗੇ ਬਾਈ। ਥੋੜਾ ਥੋੜਾ ਪਿੱਛੇ ਆ ਜਾਈਏ। ਮੰਨੀ ਮੀ ਬਾਈ, ਮਨਦੀਪ ਸਰਪੰਚ ਸੀਲੀਆਣੇ ਪਿੰਡ ਤੋਂ ਸਪੈਸ਼ਲ ਪੁੱਜਿਆ ਆਇਆ। ਮਨਦੀਪ ਸਰਪੰਚ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਹੈ ਸਾਰੀ ਭਰਾਵਾਂ ਵੱਲੋਂ। ਆਓ ਠੀਕਰੀ ਵਾਲੀਆਂ ਗੁਰਪ੍ਰੀਤ ਦੀਆਂ ਰੇਡਾਂ, ਬਿੱਟੂ ਗਿੱਲ, ਗੋਲਡੀ, ਬੋਗਾ ਗਿੱਲ, ਟੰਟੋ, ਇਹਨਾਂ ਵੱਲੋਂ ਮੇਰੇ ਵੀਰੋ ਕਹਿੰਦੇ ਗਿਆਰਾਂ ਸੌ ਦੀਆਂ ਤਿੰਨ ਰੌਡੀਆਂ ਪੈਣੀਆਂ, ਗਿਆਰਾਂ ਸੌ ਦੀਆਂ ਤਿੰਨ ਰੇਡਾਂ ਪੈਣੀਆਂ। ਨੀਲੇ ਬਾਈ ਧੰਨਵਾਦ ਹੈ। ਪਹਿਲੀ ਰੇਡ ਕਾਲਿਓ।
ਆਓ ਗਿਆਰਾਂ ਸੌ ਦੀ ਪਹਿਲੀ ਰੇਡ, ਮੁੰਡਾ ਕਹਿੰਦੇ ਗੁਰਪ੍ਰੀਤ ਠਿੱਕਰੀ ਵਾਲੀਆ ਭਰ ਹੈ। ਚਾਰ ਜਾਫੀ ਤਿਆਰ ਬਰ ਤਿਆਰ ਹੈ। ਤਿੰਨ ਸੌ ਪੈਂਹਠ ਦਾ ਧੰਨਵਾਦ ਹੈ। ਦਿਨ ਕਹਿੰਦੇ ਪੰਜ ਦਸੰਬਰ ਹੋ ਗਈ ਹੈ, ਮੇਲਾ ਕਹਿੰਦੇ achharwal ਦਾ ਹੈ। ਆਓ ਰੇਡ ਪੈ ਗਈ ਹੈ, ਮੁੰਡਾ ਕਹਿੰਦੇ ਬੱਲੇ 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 ਬੱਲੇ, ਗਿਆਰਾਂ ਸੌ ਦੀ ਪਹਿਲੀ ਰੇਡ। ਹਾਏ ਮੇਰੀ ਜਾਨ, ਖਿੱਲਰ ਗਈ ਭਾਨ।
ਆਓ ਖਿੱਲਰ ਗਈ ਭਾਨ, ਖਿੱਲਰ ਗਈ ਭਾਨ। ਆ ਜਾਫੀ ਲਈ ਪੰਜ ਸੌ ਰੁਪਿਆ ਜਗਦੇਵ ਸਿੰਘ ਦੀ ਝੱਲੀ ਬੱਲੀ ਹੋਇਆ ਹੈ। ਲੈ ਵੀ ਸਿਮਰਾ, ਪੈਸੇ ਨਾਲ ਦੀ ਨਾਲ ਫੜੀ ਚੱਲ ਮੇਰਾ ਭਰਾ। ਉਧਰ ਵੱਡੀ ਮੁਬਾਰਕਬਾਦ ਹੈ ਗੁਲਾਬ ਸਿੱਧੂ ਨੂੰ ਹੁੰਦੀ ਹੈ, ਗੁਲਾਬ ਸਿੱਧੂ ਨੂੰ ਵੱਡੀ ਮੁਬਾਰਕਬਾਦ ਹੈ, ਕਿਉਂਕਿ ਜੁੰਡੀ ਦੇ ਯਾਰ ਗਣੀ ਦੀ ਟੀਮ ਅੱਜ ਫਾਈਨਲ ਦੇ ਵਿੱਚ ਚਲੀ ਗਈ ਹੈ। ਆਓ ਚਰਨ ਹੁਣਾਂ ਦੀ ਟੀਮ ਫਾਈਨਲ ਦੇ ਵਿੱਚ ਚਲੀ ਗਈ ਹੈ। ਲੈ ਵੀ ਸਿਮਰਿਆ, ਪੰਜ ਸੌ ਰੁਪਿਆ ਨਾਲ ਦੀ ਨਾਲ ਹੀ ਫੜੀ ਚੱਲੋ ਮੇਰਾ ਭਰਾ।
ਮੇਰੇ ਪ੍ਰਬੰਧਕ ਕਮੇਟੀ ਵਾਲੇ ਵੀਰਾਂ ਨੂੰ ਬੇਨਤੀ ਹੈ, ਲਾਈਵ ਚੱਲਦਾ, ਕੈਮਰੇ ਦੇ ਸਾਹਮਣੇ ਹੋ ਤੁਸੀਂ ਭਰਾ ਬਣ ਕੇ ਸਾਈਡ ਤੇ ਹੋਈਏ, ਆਪਾਂ ਭਰਾ ਬਣ ਕੇ ਸਾਈਡ ਤੇ ਹੋ ਜਾਈਏ, ਲਾਈਵ ਚੱਲਦਾ ਤਿੰਨ ਸੌ ਪੈਂਹਠ ਤੇ। ਆਓ ਤਾਜੇ ਦੀ kabaddi ਪੈ ਗਈ ਹੈ, ਪੈਂਦੀ ਹੋਈ ਰੇਡ ਕੀਪਾ ਜੱਟ ਭਰਾ, ਜੱਟ ਬਸੀਆਂ, ਪੀਤਾ ਲੰਮੇ ਤੇ ਨਾਲ ਵੀਰ ਸਾਡਾ ਗੁਰਜੱਸ ਲੰਮਾ ਤੇ ਸਬਰਾ ਬੁਰਜ ਦੁਬਈ, ਇਹ ਵੀਰਾਂ ਦਾ ਕਹਿ ਗੱਡਮਾ ਧੰਨਵਾਦ ਹੈ। ਆਓ ਸਾਹਮਣੇ ਰੇਡ ਪੈ ਗਈ, ਤਾਜਾ ਭੱਜ ਗਿਆ, ਤਾਜਾ ਭੱਜ ਗਿਆ। ਅਗਲੀ ਰੇਡ ਪਾਉਣ ਦੇ ਲਈ ਉਹ ਚੰਦਾ ਵਾਲਾ ਅਮਨਾ ਆ ਗਿਆ। ਵਿੱਕੀ ਕਰਦੇ ਗੱਲ ਵਿੱਕੀ।
ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਰੇਡ ਪੈ ਰਹੀ ਆ। ਚੰਨਾ ਵਾਲਾ ਰੇਡ ਪਾਉਣ ਲਈ ਵਾਧਾ ਆਇਆ। ਮੇਰਾ ਭਰਾਵਾਂ ਨੂੰ ਬੇਨਤੀ ਆ, ਗਣੀ ਥੋੜਾ ਇਹਨਾਂ ਸਾਥੀਆਂ ਨੂੰ ਥੋੜਾ ਜਿਹਾ ਪਿੱਛੇ ਲੈ ਲਾ ਮੇਰਾ ਭਰਾ, ਐਨ ਕਹਿਣ ਕਿਤੇ ਪਿੱਛੇ ਪਿੱਛੇ ਨੂੰ ਹੋ ਜਾਓ ਥੋੜਾ ਜਿਹਾ, ਕਿਉਂਕਿ ਲਾਈਵ ਦਾ ਕੈਮਰਾ ਜਿਹੜਾ ਤੁਹਾਡੇ ਵੱਲ ਹੈ ਪਲੀਜ਼, ਕਿਉਂਕਿ ਹਾਂ ਪਲੀਜ਼ ਸਾਰਿਆਂ ਨੂੰ ਬੇਨਤੀ ਲੈ ਵੀ ਬਰਾੜਾ ਤੇਰਾ ਕਹਿਣਾ ਮੰਨ ਲੈਣਗੇ, ਮੈਂ ਤਾਂ ਬੋਲਤਾ ਦੋ ਤਿੰਨ ਵਾਰੀ, ਪਲੀਜ਼ ਥੋੜੀ ਜਿਹੀ ਦਿੱਕਤ ਆ ਜਾਂਦੀ ਆ, ਫਿਰ ਬਾਹਰਲਿਆਂ ਨੂੰ ਸਵਾਦ ਨਹੀਂ ਆਉਂਦਾ ਦੇਖਣ ਦੇ ਵਿੱਚ। ਲਓ ਸਾਹਮਣੇ ਕਿ ਰੇਡਾਂ ਭਾਵੇਂ ਲੱਖ ਪੈਂਦੀ ਆ।
ਆਓ ਗੱਲ ਗੱਲ ਜੱਫਿਆਂ ਤੇ ਮੁੱਕਣੀ ਹੈ, ਗੱਲ ਜੱਫਿਆਂ ਤੇ ਮੁੱਕਣੀ ਹੈ। ਜਿਹੜਾ ਤਾਂ ਲਗਾਤਾਰ ਤਿੰਨ ਜੱਫੇ ਲਾਵੇ, ਗਗਨ ਕੈਨੇਡਾ, ਸਿਵਰ ਯੂ ਐਸ ਏ ਤੇ ਕੁਲਵਿੰਦਰ ਧਾਲੀਵਾਲ ਕੋਲਡ ਵਾਲੇ ਵੀਰਾਂ ਵੱਲੋਂ ਇੱਕ ਹਜ਼ਾਰ ਦਿੱਤਾ ਜਾਵੇਗਾ, ਜਿਹੜਾ ਵੀਰ ਕਹਿੰਦੇ ਲਗਾਤਾਰ ਤਿੰਨ ਜੱਫੇ ਲਾਵੇ। ਉਹ ਮੁੰਡਾ ਕਹਿੰਦੇ ਤਾਜ਼ਾ ਭੱਜ ਗਿਆ। ਅਗਲੀ ਰੇਡ ਚੰਦਾ ਵਾਲਾ ਕਹਿੰਦੇ ਅਮਰਾ kabaddi ਪਾਉਣ ਲਈ ਵਧਿਆ ਹੋਇਆ।
ਲਓ ਅਮਨਾ ਕਹਿੰਦੇ ਲੈ ਵੀ ਕਲਿਆਣਾ ਵਾਲਾ ਜੇਕਰ ਜੱਫਾ ਲਾਵੇਗਾ, ਬਿੱਟੂ ਗਿੱਲ, ਗੋਲਡੀ ਢੀਂਡਸਾ, ਬੋਗਾ ਗਿੱਲ ਟਰੰਟੋ ਵਾਲੇ ਕਹਿੰਦੇ ਆ ਵੀ ਪੰਜ ਸੌ ਦੇਣਾ। ਲਓ ਸਾਹਮਣੇ ਜੱਸਾ ਹੈ, ਲੈ ਵੀ ਨੌਜਵਾਨ ਕਾਲਿਆ, ਇਹ ਜੱਸਾ ਅਮਨਾ ਨਹੀਂ ਹੈ, ਇਹ ਜੱਸਾ।
ਆਓ ਪਰ ਮੈਨੂੰ ਲੱਗਦਾ ਜੱਸੇ ਨੂੰ ਉਧਰ ਸੀਪਾ ਚੱਕ ਭਾਈ ਕੇ ਵਾਲਾ, ਉਹ ਮੁੰਡਾ ਕਹਿੰਦੇ ਐਨ ਚੱਕੇ ਜਾਮ ਕਰ ਗਿਆ, ਉਹ ਚੱਕੇ ਜਾਮ ਕਰ ਗਿਆ। ਪਰ ਪਰ ਓ ਗੱਲ ਕਹਿੰਦੇ ਕੀ ਤੋਂ ਕੀ ਬਣ ਗਈ, ਮੈਨੂੰ ਗੱਲ ਦੀ ਸਮਝ ਨਾ ਆਵੇ। ਨੰਬਰ ਕਹਿੰਦੇ ਜਾਫੀਆਂ ਦੇ ਹਿੱਸੇ ਵਿੱਚ ਜੁੜਦਾ ਹੋਇਆ।
ਉਧਰ ਕਹਿੰਦੇ ਬਿੱਟੂ ਗਿੱਲ, ਗੋਲਡੀ ਢੀਂਡਸਾ, ਬੋਗੇ ਵੱਲੋਂ ਪੰਜ ਸੌ ਹੋ ਗਿਆ ਹੈ। ਉਧਰ ਅਮਨਾ ਬਾਈ ਕਹਿੰਦੇ ਪਿੰਦਰ ਦਾ ਜਿਗਰੀ ਯਾਰ ਭਰਾ ਹੈ, ਪੰਜ ਸੌ ਰੁਪਿਆ ਜਿੰਨੇ ਵੀ ਹੁਣ ਤੋਂ ਜੱਫੇ ਲਾਉਣਗੇ ਪਿੰਦਰ ਬਾਈ ਆਪਾਂ ਨਾਲ ਦੀ ਨਾਲ ਹੀ ਦੇਈ ਜਾਣੇ ਆ, ਜਿੰਨੇ ਵੀ ਜੱਫੇ ਲਾਉਣਗੇ ਚੱਕਾਂ ਵਾਲੇ ਅਮਨੇ ਵੱਲੋਂ ਪੰਜ ਪੰਜ ਸੌ ਦਿੱਤੇ ਜਾਣਗੇ। ਲਓ ਗੁਰਪ੍ਰੀਤ ਤੇ ਖਾਰੇ ਵਾਲਾ, ਖਾਰੇ ਵਾਲਾ ਤੇ ਗੁਰਪ੍ਰੀਤ ਖਾਰੇ ਵਾਲਾ ਤੇ
ਆਓ ਗੁਰਪ੍ਰੀਤ, ਗੁਰਪ੍ਰੀਤ ਦੇ ਲਈ ਕਹਿੰਦੇ ਵੱਡੇ ਮਾਣ ਪੰਜ ਸੌ ਦੇ ਪੌਦੇ ਹੋ ਗਏ ਆ। ਜਗਦੇਵ ਝੱਲੀ ਕੈਨੇਡਾ ਵੱਲੋਂ, ਉਹ ਵੀਰਾਂ ਵੱਲੋਂ ਕਹਿੰਦੇ ਪੰਜ ਸੌ ਰੁਪਇਆ ਗੁਰਪ੍ਰੀਤ ਦੇ ਲਈ ਪੌਦਾ ਹੋ ਗਿਆ। ਵੀਰ ਜੀ ਆਪਾਂ ਆਪ ਹੀ ਪੈਸੇ ਪੌਦੇ ਕਰ ਦਈਏ ਗੁਰਪ੍ਰੀਤ ਦੇ ਕੋਲ, ਵੱਡਾ ਧੰਨਵਾਦ ਹੈ। ਆਓ ਸਾਹਮਣੇ ਭੀਮ kabaddi ਪਾ ਰਿਹਾ, ਚਾਰ ਜਾਫੀ ਤਿਆਰ ਬਰ ਤਿਆਰ ਨੇ। ਆਓ ਚਾਰਾਂ ਦੀ ਸਟਾਪ ਲਾਈਨ ਹੈ। ਕਲਿਆਣਾ ਵਾਲਾ ਕਹਿੰਦੇ ਨਿੱਕੂ ਲੱਗਿਆ ਹੋਇਆ, ਸੀਪੇ ਨੇ ਅੱਜ ਵੱਡੇ ਵੱਡੇ ਢਾਏ ਆ। ਆਓ ਗੱਲ ਵੱਖਰੀ ਬਣਾਈ ਆ। ਨਿੱਕੂ ਮੁੰਡਾ ਕਹਿੰਦੇ ਬਲੇਤਣ ਗਾਂ ਦਾ ਜੇਤੂ ਹੈ, ਇਹ ਮੋਟਰਸਾਈਕਲਾਂ ਦਾ ਜੇਤੂ ਹੈ, ਪਰ ਅੱਜ achharwal ਦੇ ਵਿੱਚ ਬਹਿ ਜਾ ਬਹਿ ਜਾ ਕਰਾਤੀ ਬੱਲੇ ਵਾਲਿਆ, ਬਹਿ ਜਾ ਬਹਿ ਜਾ ਕਰਾਤੀ ਬੱਲੇ ਵਾਲਿਆ।
ਆਓ ਨਿੱਕੂ ਨੇ ਅੱਜ ਕਹਿੰਦੇ ਬਹਿਣਾ ਬਹਿਣਾ ਕੀ ਆਦਾ ਪੈਦਾ ਪੈਦਾ ਕਰਾਤੀ ਹੈ। ਲੈ ਵੀ ਦੀਪਿਆ ਤੁਹਾਡੀ ਮਿਹਨਤ ਰੰਗ ਲਿਆਈ ਹੈ। ਨਾਲ ਭਿੰਦਰ ਬਰਾੜ ਨੂੰ ਕਹਿੰਦੇ ਵੱਡੀ ਮੁਬਾਰਕਬਾਦ ਹੈ। ਨਾਲ ਕਹਿੰਦੇ ਬਿੱਟੂ ਗਿੱਲ, ਗੋਲਡੀ ਤੇ ਬੋਗਾ ਟਰੰਟ ਵਾਲਿਆਂ ਵੱਲੋਂ ਨਿੱਕੂ ਲਈ ਹੋਰ ਪੰਜ ਸੌ ਪੁੱਜਦਾ ਹੋਇਆ। ਮੈਚ ਸਮਾਪਤ,
ਮੈਚ ਸਮਾਪਤ ਹੋ ਗਿਆ। ਫਤਿਹ ਰੀਅਲ ਅਸਟੇਟ ਰਾਏਕੋਟ ਗਰੁੱਪ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮੈਚ ਸਮਾਪਤ ਹੋ ਗਿਆ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ। ਉਧਰ ਸਾਢੇ ਅੱਠ ਪੁਆਇੰਟ ਰਹੇ ਨੇ ਮਾਣੂਕੇ ਗਿੱਲਾਂ ਦੇ, ਤੇਰਾ ਚੱਕ ਭਾਈ ਕਾ।
ਮਨਦੀਪ ਸਰਪੰਚ ਸੀਲੋਆਣੀ ਤੋਂ ਉਹ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਉਧਰ ਚਾਚੇ ਮੱਖਣ ਦਾ ਬਹੁਤ ਧੰਨਵਾਦ ਹੈ। ਬਾਰਾਂ ਤਰੀਕ ਵਾਲੇ ਦਿਨ ਕਹਿੰਦੇ ਆਹੀ ਗਰਾਊਂਡ ਦੇ ਵਿੱਚ, ਕਮਰੇ ਦੇ ਵਿੱਚ ਨਹੀਂ, ਇਧਰਲੇ ਪਾਸੇ ਗਰਾਊਂਡ ਦੇ ਵਿੱਚ ਹੀ ਅਸੀਂ ਜਿੱਥੇ ਟੂਰਨਾਮੈਂਟ ਕਰਾਇਆ ਉੱਥੇ ਹੀ ਬਹਿ ਕੇ ਹਿਸਾਬ ਲੈਣਾ। ਬਾਰਾਂ ਵਜੇ ਐਨ ਪਟਾਕੇ ਚਲਾਏ ਜਾ ਰਹੇ ਆ। ਆ ਬੋਲੇ ਸੋਨਿਆ।
ਬਹੁਤ ਬਹੁਤ ਧੰਨਵਾਦ ਹੈ। ਐਂਡ ਗੱਲਾਂ ਬਾਤਾਂ ਜਿਹੜੀਆਂ ਟਿਕਾਣੇ ਆ।
ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜੱਸੇ ਹੋਣੀ, ਬਿੱਲੇ ਹੋਣੀ, ਵੀਰ ਸਾਡੇ ਝੱਲੀ ਹੋਣੀ, ਸਾਰੇ ਵੀਰਾਂ ਦਾ ਵੱਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਾਈ ਯਾਰ ਏਦਾਂ ਨਾ ਕਰ ਪ੍ਰਤਾਪ, ਪਲੀਜ਼। ਬਾਈ ਬੜਾ ਜਿੱਥੇ ਇੰਨਾ ਸਬਰ ਕੀਤਾ, ਦਸ ਮਿੰਟ ਹੋਰ ਕਰ ਲਾ। ਬਾਈ ਬੜਾ ਮਿਹਨਤੀ ਆ ਤੇਰੇ ਅੱਗੇ। ਬਿੱਟੂ ਗਿੱਲ ਦਾ, ਟੰਟੋ ਵਾਲੇ ਦਾ, ਗੋਲਡੀ ਢੀਂਡਸਾ, ਬੋਗਾ ਗਿੱਲ, ਬਹੁਤ ਬਹੁਤ ਧੰਨਵਾਦ ਹੈ। ਉਧਰ ਅੱਜ ਦੇ ਦਿਨ ਦਾ ਬੈਸਟ ਰੇਡਰ, ਸੱਤ ਕਬੱਡੀਆਂ ਪਾ ਕੇ ਛੇ ਪੁਆਇੰਟ ਰਹੇ ਆ ਗੁਰਿੰਦਰ ਅੱਚਰ ਵਾਲੀਆ ਰਿਹਾ। ਤਾੜੀਆਂ ਮਾਰਦੇ ਹੋ, ਉਹ ਕਹਿੰਦੇ ਕੱਢਦੇ ਆ ਜੇ ਗੋਪੀ ਕੱਢਦੇ ਆ, ਉਹ ਕਹਿੰਦੇ ਕੱਢਦੇ ਆ। ਸੱਤ ਕਬੱਡੀਆਂ ਪਾ ਕੇ ਛੇ ਪੁਆਇੰਟ ਲਿਆ ਜੀ ਤਾਜਾ ਚੱਕ ਪਾਈ ਕੇ ਵਾਲਾ, ਤਾੜੀਆਂ ਨਾਲ। ਟੀਮ ਦੀ ਸਹਿਮਤੀ ਨਾਲ ਗੁਰਪ੍ਰੀਤ ਠੀਕਰੀ ਵਾਲੀ ਕਹਿੰਦੇ ਜੁਆਇਨ ਰਿਹਾ ਹੈ। ਬੈਸਟ ਜਾਫੀ, ਪੰਜ ਟੱਚ ਤੇ ਚਾਰ ਜੱਫੇ। ਕਲਿਆਣਾ ਵਾਲਾ ਨਿੱਕੂ ਰਿਹਾ, ਇੱਕ ਵਾਰੀ ਤਾੜੀਆਂ ਮਾਰਦੇ, ਪਰ ਟੀਮ ਦੀ ਸਹਿਮਤੀ ਦੇ ਨਾਲ ਸੀਪਾ ਵੀ ਜੁਆਇਨ ਰਿਹਾ ਹੈ। ਬਹੁਤ ਬਹੁਤ ਧੰਨਵਾਦ। ਚਲਾ ਦਿਓ ਪਟਾਕੇ, ਹੁਣ ਰਾਤ ਨੂੰ ਚਲਾਉਣੇ ਆ, ਉਹ ਸੌਰੀ ਦਿਨ ਨੂੰ ਚਲਾਉਣੇ ਆ ਚਾਰ ਵਜੇ, ਰਾਤ ਤਾਂ ਲੰਘ ਗਈ ਹੁਣ। ਹਾਂ, ਚੰਨ ਚਾਨਣੀ ਰਾਤ ਮਹਿਰਮਾ ਟਿਮ ਟਮਾਉਂਦੇ ਤਾਰੇ। ਬਹੁਤ ਬਹੁਤ ਮੁਬਾਰਕਾਂ। ਹਾਂ, ਕਿੱਥੇ ਹੈ ਪਰਚੀ? ਉਧਰ ਪੀਤੀ ਰਾਏ ਕੈਨੇਡਾ ਵੱਲੋਂ ਅੱਜ ਹੀ ਇਸੇ ਕੱਪ ਤੇ ਗੁਰਪ੍ਰੀਤ ਦਾ ਤੇ ਨਿੱਕੂ ਕਲਿਆਣਾ ਵਾਲੇ ਦਾ ਪਿੰਡ ਦੀ ਟੀਮ ਦੇ ਵਿੱਚ ਖੇਡਣ ਤੇ ਕੱਪਾਂ ਦੇ ਨਾਲ ਸਨਮਾਨ ਹੋਵੇਗਾ। ਵੱਡੇ ਕੱਪ ਬਣਾਏ ਹੋਏ ਆ, ਇਸਤਵਾਰੀ ਹੋ ਰਹੀ ਆ। ਲੈ ਵੀ ਬਰਾੜਾ, ਥੋੜਾ ਜਿਹਾ ਪਿੱਛੇ ਹਟ ਜਾ ਮੇਰਾ ਭਰਾ। ਕਿਸਾਨ ਮਜ਼ਦੂਰ ਏਕਤਾ ਭੈਣ ਆਹ ਤਾਂ ਗਲਤ ਹੋ ਗਿਆ ਕੰਮ, ਪਾਸੇ ਹਟ ਜਾਓ ਮੇਰਾ ਭਰਾ। ਮੈਂ ਕਿਹਾ ਆ ਗਿਆ। ਹੈਲੋ, Deepa, hello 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 hello. ਉਧਰ ਕੀਪਾ ਲੰਮੇ ਜੱਟ ਵਸੀਆ ਤੇ ਨਾਲ ਮੇਰੇ ਵੀਰੋ ਕਹਿੰਦੇ ਕੀਪਾ ਵਸੀਆ ਤੇ ਜੱਟ ਲੰਮੇ ਨਾਲ ਜੱਟ ਵਸੀਆ, ਕੀਪਾ ਜੱਟਪੁਰਾ। ਮਨਜਿੰਦਰ ਮਾਣੂਕੇ ਗਰਾਊਂਡ ਤੇ ਆਏ। ਮਨਜਿੰਦਰ ਮਾਣੂਕੇ, ਮਨਦੀਪ ਮਾਨਝੋੜ ਤੇ ਗੈਰੀ ਮੱਲਾ, ਬਹੁਤ ਬਹੁਤ ਧੰਨਵਾਦ ਹੈ। ਹਾਂ, ਬਾਹਮਣ ਬਾਹਮਣ ਹੋ ਗਈ ਮਿੱਤਰੋ। ਉਧਰ ਕਿਸਾਨ ਮਜ਼ਦੂਰ ਏਕਤਾ ਦੀ ਜਿੱਤ ਹੋਈ ਹੈ ਤੇ ਆਤਿਸ਼ਬਾਜ਼ੀ ਹੋ ਰਹੀ ਆ। ਮੀਨਗਾ ਪਿੰਡ ਦੇ ਗਣੀ ਦਾ ਸਨਮਾਨ ਹੋਵੇਗਾ। ਆਜੋ ਜੀ ਸਾਰੇ ਸਾਥੀ, ਆਜੋ ਜੀ, ਆਜੋ ਇਧਰਲੇ ਪਾਸੇ ਆਜੋ, ਤੁਹਾਡੇ ਖੁੱਲੇ ਜਿਹੇ ਘੇਰੇ ਚ ਆਜੋ। ਹਾਂ, ਲੱਖਾ ਮੀਨੀਆਂ ਆਵੇਗਾ, ਲੱਖਾ ਮੀਨੀਆਂ। ਹਾਂ ਭਾਈ, ਪਹਿਲੇ ਦੂਜੇ ਨਾਮ ਵਾਲੀਆਂ ਟੀਮਾਂ ਆ ਜਾਓ ਬਈ। ਦੀਪੇ ਮਾਰੀ ਹੈ ਅਹਿਮਤ ਮੇਰਾ ਭਾਈ, ਦੇਖੀ ਸਿਰ ਜੇ ਜਾ ਕੇ ਫੁੱਟਦੇ ਆ। ਹਾਂ।
ਗਨੀ ਗਨੀ ਮੀਨਿਓ। ਹਾਂ, ਭਰਾਵਾਂ ਦਾ ਬਹੁਤ ਧੰਨਵਾਦ ਹੈ। ਦੀਪਾ ਤੂੰ ਹੀ ਬੋਲਦੇ।
ਸਾਨੂੰ ਇੱਕ ਟੀਮ ਜਵਾਬ ਦੇ ਗਈ ਸੀ, ਬਾਅਦ ਦੇ ਵਿੱਚ ਗਣੀ ਭਰਾ ਨੇ ਮਾਣੂਕੇ ਗਿੱਲ ਨਾਲ ਗੱਲ ਕਰਕੇ ਮਾਣੂਕੇ ਗਿੱਲ ਸਾਡੇ ਪਿੰਡ ਟੂਰਨਾਮੈਂਟ ਤੇ ਖੜਾਈ, ਜਿਹੜੀ ਕਿ ਅੱਜ ਭਰਾ ਦੇ ਕਹਿਣ ਤੇ ਟੀਮ ਇੱਥੇ ਖੇਡੀ ਤੇ ਆਪਣੀ ਟੀਮ ਅੱਜ ਸੈਕੰਡ ਰਹੀ। ਧੰਨਵਾਦ ਕਰਦੇ ਹਾਂ ਭਰਾ ਦਾ, ਸਾਰੀ ਕਮੇਟੀ ਕੰਨੀਓ ਅਸੀਂ ਗਣੀ ਭਰਾ ਗਣੀ ਮੀਨੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਉਧਰ ਬਾਈ ਸਾਊਂਡ ਵਾਲਿਆ ਦੋ ਮਿੰਟ ਸਾਥ ਦੇ ਦੇ ਯਾਰ ਮੇਰਾ ਭਰਾ, ਦੋ ਮਿੰਟ ਪਲੀਜ਼। ਉਧਰ ਗੁਲਾਬ ਸਿੱਧੂ ਨੂੰ, ਗਣੀ ਮੀਨਿਆਂ ਨੂੰ, ਸਾਰੀ ਉਹਨਾਂ ਦੇ ਸਾਥੀਆਂ ਨੂੰ, ਲੱਖੇ ਵਰਗਿਆਂ ਨੂੰ ਮੁਬਾਰਕਬਾਦ ਹੈ ਮੇਰੇ ਵੀਰਿਓ, ਜਿਨ੍ਹਾਂ ਨੇ ਅੱਜ ਮਾਣੂਕੇ ਗਿੱਲਾਂ ਦੀ ਟੀਮ ਮੌਕੇ ਤੇ ਖੜੇ ਪੈਰ ਬਣਾਈ ਹੈ। ਟੀਮਾਂ ਨੇ ਜਵਾਬ ਦੇਦਾ ਸੀ ਪਰ ਗਣੀ ਸਾਡਾ ਭਰਾ ਖੜਿਆ ਅੱਜ। ਗੁਮਨ ਰਾਏ ਤੇ ਖੁਸ਼ achharwal ਭਰਾਵਾਂ ਨੇ ਕਹਿੰਦੇ ਪਟਾਕੇ ਚਲਾਏ ਅੱਜ। ਨੂਰ ਸਿੰਘ ਸਾਰੇ ਸਾਥੀਆਂ ਦਾ ਜਿਨ੍ਹਾਂ ਨੇ ਆਤਿਸ਼ਬਾਜ਼ੀ ਕੀਤੀ। ਇਧਰ ਸੈਕੰਡ ਪ੍ਰਾਈਜ਼ ਦਿੱਤਾ ਜਾ ਰਿਹਾ। ਗਨੀ ਦਾ ਮੀਨੀਆਂ ਵਾਲੇ ਦਾ ਵੱਡਾ ਧੰਨਵਾਦ ਹੈ। ਗੁਲਾਬ ਸਿੱਧੂ ਨੂੰ ਵੱਡੀ ਮੁਬਾਰਕਬਾਦ ਆ। ਆਓ ਜੀ ਪਹਿਲੇ ਨੰਬਰ ਵਾਲੀ ਟੀਮ ਬਾਈ। ਹਾਂ ਹਾਂ ਆ ਜਾ ਨਿੱਕੂ ਬਾਈ, ਮੁਬਾਰਕਾਂ। ਚੱਕੋ ਜੀ ਪਹਿਲੇ ਨੰਬਰ ਵਾਲਾ ਕੱਪ।
ਹੈਲੋ, ਪਹਿਲੇ ਨੰਬਰ ਵਾਲੀ ਟੀਮ ਅੱਜ ਕਹਿੰਦੇ ਚੱਕ ਭਾਈ ਕੇ ਪਿੰਡ ਦੀ ਰਹੀ ਆ। ਬੋਲੇ ਸੋ ਨਿਹਾਲ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਹੈ ਤੇ ਜਿੰਦਾਬਾਦ ਹੀ ਰਹੂਗਾ। ਹਾਂ, ਹਾਂ ਬਾਈ ਆਓ ਜੀ, ਬੈਸਟ ਰੇਡਰ ਤੇ ਜਾਫੀ, ਬੈਸਟ ਰੇਡਰ ਤੇ ਜਾਫੀ। ਉਧਰ ਪੀਤੀ ਰਾਈ ਕੈਨੇਡਾ ਵੱਲੋਂ ਕਹਿੰਦੇ ਕੱਪਾਂ ਦੇ ਨਾਲ ਗੁਰਪ੍ਰੀਤ ਠੀਕਰੀਵਾਲ ਦਾ ਤੇ ਨਾਲ ਨਿੱਕੂ ਕਲਿਆਣੇ ਵਾਲੇ ਦਾ ਸਨਮਾਨ ਹੋਵੇਗਾ। ਹਾਂ, ਇਦਾਂ ਦਸਤ ਬਣਦੀ ਆ। ਲੈ ਵੀ ਹੋ ਜਾਓ ਭਰਾ ਸੀਪਿਆਂ ਨਾਲ ਹੋ ਜਾਓ। ਕਾਕਾ ਫੇਰੋ ਰਾਈ ਵਾਲਾ ਜਿੱਥੇ ਵੀ ਵਾਸ ਹੁੰਦਾ ਜ਼ਰੂਰ ਆਵੇਗਾ ਗਰਾਊਂਡ 'ਚ। ਉਧਰ ਬੈਸਟ ਰੇਡਰ ਜਾਫੀਆਂ ਨੂੰ ਮਾਨਿਆ ਸਨਮਾਨਿਆ ਜਾ ਰਿਹਾ ਹੈ, ਵੱਡੇ ਵੱਡੇ ਕੱਪ ਦਿੱਤੇ ਜਾ ਰਹੇ ਹੈ। ਐਂਡ ਕਹਿੰਦੇ ਚਿੱਬ ਕੱਢੇ ਪਏ, ਚਿੱਤ ਖੁਸ਼ ਕੀਤਾ ਪਿਆ ਅੱਜ ਅੱਚਰ ਵਾਲੀਆਂ ਨੇ ਸਿਰੇ ਦਾ ਸਿਰੇ ਦਾ ਮੇਲਾ ਕਰਵਾਇਆ। ਹਾਂ, ਇਹਦੇ ਬਿਨਾਂ ਦੁਨੀਆਦਾਰੀ ਹੈ ਨਹੀਂ। ਬੋਲੇ ਸੋ ਨਿਹਾਲ। ਬਾਈ ਥੋੜੀ ਜਿਹੜੀ ਮਾਇਆ ਨਾ ਥੋੜੀ ਜਿਹੀ ਗਿਣ ਲਓ ਮੇਰਾ ਭਰਾ। ਹਾਂਜੀ ਹਾਂਜੀ।
ਹਾਂ, ਬੂਟਾ ਮਾਣੂਕੇ ਗਿੱਲ ਤੇ ਖਾਰੇ ਪਿੰਡ ਵਾਲਾ ਵਿੱਕੀ ਆਵੇਗਾ ਮੇਰਾ ਭਰਾ। ਉਧਰ ਲੱਖੇ ਵਰਗਿਆਂ ਦਾ ਸਨਮਾਨ ਹੋ ਰਿਹਾ ਹੈ, ਗਣੀ ਦੇ ਸਾਰੀ ਸਾਥੀਆਂ ਦਾ, ਪਿੰਦਰ ਵਰਗਿਆਂ ਦਾ, ਪਿੰਦਰੀ ਵਰਗਿਆਂ ਦਾ, ਬਿੱਟੂ ਵਰਗਿਆਂ ਦਾ। ਲੈ ਵੀ ਆ ਰਿਹਾ ਦੀਪਿਆ ਐਂਡ ਸਾਰੀ ਭਰਾਵਾਂ ਦਾ। ਲੈ ਵੀ ਗਣੀ ਤੈਨੂੰ ਵੱਡੀ ਮੁਬਾਰਕਬਾਦ ਹੈ, ਤੇਰੇ ਯਾਰ ਗੁਲਾਬ ਨੂੰ ਮੁਬਾਰਕਬਾਦ ਹੈ। ਐਂਡ ਕਹਿੰਦੇ ਜਿਨ੍ਹਾਂ ਨੇ ਮੇਲਾ ਚਾਰੇ ਨੂੰ ਚਰਨਾ ਦਾ ਜਿੰਦ ਜਾਣਾ ਗਣੀ ਦੀ, ਚਰਨਾ ਤਾਂ ਅੱਧਾ। ਹਾਂ, ਖਾਰੇ ਵਾਲਾ ਵਿੱਕੀ ਤੇ ਬੂਟਾ ਆਵੇਗਾ ਮਾਣੂਕੇ ਗਿੱਲਾਂ ਵਾਲਾ, ਗਣੀ ਯਾਦ ਕਰਦਾ ਉਹਨਾਂ ਨੂੰ।